ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ। ਜੇਕਰ ਗੱਲ ਕਰੀਏ ਤਾਂ Bhai Amritpal khalsa ਜੀ ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਲੇਕਿਨ ਉਹਨਾਂ ਦੀਆਂ ਜਿਹੜੀਆਂ ਹਿਮਾਇਤਾਂ ਨੇ, ਉਹਨਾਂ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇ, ਉਹਦੇ ਤੇ ਅਕਸਰ ਹੀ ਲੋਕ ਚੱਲਦੇ ਦਿਖਾਈ ਦੇ ਰਹੇ ਨੇ। ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਹੱਕ ਦੇ ਵਿੱਚ ਕਾਫੀ ਭਾਰੇ ਜਿਹੜਾ ਹੈ ਇਕੱਠ ਵੇਖੇ ਜਾ ਰਹੇ ਨੇ। ਜੇਕਰ ਬਾਬਾ ਬਕਾਲਾ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਵੀ ਬੜਾ ਭਾਰੀ ਇਕੱਠ ਵੇਖਿਆ ਗਿਆ। ਦੂਜੇ ਪਾਸੇ ਜਦੋਂ ਖਡੂਰ ਸਾਹਿਬ ਤੋਂ ਉਹਨਾਂ ਦੀ ਐਮਪੀ ਦੀ ਚੋਣ ਲੜੀ ਤਾਂ ਉਹਨਾਂ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਲੋਕ ਸਾਹਮਣੇ ਆਏ, ਜਿੱਥੇ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਜਿਹੜੀ ਨਵੀਂ ਬਣੀ ਹੋਈ ਹੈ ਪਾਰਟੀ ਜਿਹੜੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਤਾਂ ਉਹਦੇ ਹੱਕ ਦੇ ਵਿੱਚ ਕਾਫੀ ਲੋਕ ਨਿੱਤਰ ਕੇ ਸਾਹਮਣੇ ਆ ਰਹੇ ਨੇ। ਜਿੱਥੇ ਤਰਨਤਾਰਨ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਜਿਹਦਾ ਕਾਫੀ ਵੱਡੀ ਉਡੀਕ ਕੀਤੀ ਜਾ ਰਹੀ ਸੀ, ਕਿਉਂਕਿ ਪੰਥ ਦੇ ਲੋਕ ਜੁੜੇ ਹੋਏ ਨੇ, ਪੰਥ ਨੂੰ ਲੋਕ ਜਿਹੜੇ ਪਿਆਰ ਕਰਦੇ ਨੇ, ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਨਾਲ ਲੋਕ ਜੁੜੇ ਹੋਏ ਨੇ, ਜਿਹੜੀਆਂ ਜਥੇਦਾਰ ਸੁਸਾਇਟੀਆਂ ਜੁੜੀਆਂ ਹੋਈਆਂ, ਉਹਨਾਂ ਵੱਲੋਂ ਲਗਾਤਾਰ ਹੀ ਜਿਹੜੇ ਹੈ Bhai Amritpal khalsa ਜੀ ਦੇ ਬੋਲਬਾਲਾ ਕੀਤਾ ਜਾਂਦਾ ਹੈ, ਉਹਨਾਂ ਦੇ ਹੱਕ ਦੇ ਵਿੱਚ ਅਕਸਰ ਹੀ ਉਤਰਦੇ ਦਿਖਾਈ ਦਿੰਦੇ ਹਨ। ਜੇਕਰ ਗੱਲ ਕਰੀਏ ਤਾਂ Bhai Amritpal khalsa ਜੀ ਦੇ ਹੱਕ ਦੇ ਵਿੱਚ ਹੁਣ ਬੀਬੀਆਂ ਵੀ ਵੱਡੇ ਤੌਰ ਤੇ ਜਿਹੜੀਆਂ ਨੇ ਉਤਰਦੀਆਂ ਮੈਦਾਨ ਦੇ ਵਿੱਚ ਨਜ਼ਰ ਆ ਰਹੀਆਂ ਨੇ। ਕਿਤੇ ਨਾ ਕਿਤੇ ਬੀਬੀਆਂ ਵੱਲੋਂ ਵੀ ਹੁੰਮ ਹੁਮਾ ਕੇ ਉਹਨਾਂ ਦੀਆਂ ਹਮਾਇਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦੇਣੇ ਕਿ ਪਿੰਡ ਕੋਟਲਾ ਸ਼ਾਹੀਆਂ ਵਿਖੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਵਿਸ਼ੇਸ਼ ਮੀਟਿੰਗ ਬੀਬੀ ਮਨਪ੍ਰੀਤ ਕੌਰ ਹੇਅਰ, ਐਡਵੋਕੇਟ ਸਰਬਜੀਤ ਕੌਰ, ਬੀਬੀ ਕਵਲਜੀਤ ਕੌਰ, ਬੀਬੀ ਨਰਿੰਦਰ ਕੌਰ, ਬੀਬੀ ਬਲਜਿੰਦਰ ਕੌਰ ਦੀ ਪ੍ਰਧਾਨਗੀ ਹੇਠ। ਇਸ ਮੌਕੇ ਪਾਰਟੀ ਦੇ 13 ਮੈਂਬਰੀ ਕਾਰਜਕਾਰੀਨੀ ਕਮੇਟੀ ਦੇ ਮੈਂਬਰ ਪ੍ਰਿਤਪਾਲ ਸਿੰਘ ਬਟਾਲਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਹੁਣ ਭਾਈ ਅੰਮ੍ਰਿਤਪਾਲ ਖਾਲਸਾ ਦੀ ਹਮਾਇਤ ਤੇ ਬੀਬੀਆਂ ਵੀ ਅੱਗੇ ਆ ਰਹੀਆਂ ਨੇ, ਜਿਸ ਤਹਿਤ ਪਿੰਡ ਕੋਟਲਾ ਸ਼ਾਹੀ ਚ ਬੀਬੀਆਂ ਦੀ 41 ਮੈਂਬਰੀ ਕਮੇਟੀ ਬਣਾਈ ਗਈ। ਉਹਨਾਂ ਨੇ ਕਿਹਾ, ਪੰਜਾਬ ਦੀਆਂ ਮਾਵਾਂ, ਭੈਣਾਂ ਭਾਈ ਅੰਮ੍ਰਿਤ ਸਿੰਘ ਖਾਲਸਾ ਨੂੰ ਆਪਣਾ ਪੁੱਤ ਭਰਾ ਮੰਨ ਕੇ ਬਹੁਤ ਹਮਦਰਦੀ ਕਰ ਰਹੀਆਂ ਨੇ। ਉਹ ਸਭ ਤੋਂ ਵੱਧ ਹਿਮਾਇਤਾਂ ਬੀਬੀ ਤੋਂ ਮਿਲ ਰਹੀਆਂ ਨੇ, ਕਿਉਂਕਿ ਉਹ ਸਮਝਦੀਆਂ ਹਨ ਕਿ ਉਹਨਾਂ ਦੀ ਔਕੜਾਂ ਤੇ ਮੁਸੀਬਤ ਕੱਟਣ ਵਾਲਾ ਪੰਜਾਬ ਦਾ ਪੁੱਤ ਭਾਈ ਅੰਮ੍ਰਿਤਪਾਲ ਸਿੰਘ ਹੀ ਹੈ। ਇਸ ਮੌਕੇ ਸਮੂਹ ਬੀਬੀਆਂ ਨੇ Bhai Amritpal singh khalsa ਮਾਵਾਂ ਦੇ ਪੁੱਤ ਬਚਾਉਣ ਦੀ ਲੜਾਈ ਲੜ ਰਿਹਾ ਤੇ ਨਸ਼ਿਆਂ ਨਾਲ ਮਰ ਰਹੇ ਭੈਣਾਂ ਦੇ ਭਰਾ, ਔਰਤਾਂ ਉੱਪਰ ਰਹੇ ਸੁਹਾਗ ਜਿਹੜੇ ਨੇ, ਉੱਜੜ ਰਹੇ ਸੁਹਾਗ ਵੀ ਬਚਾ ਰਹੇ ਨੇ। ਉਹਨਾਂ ਨੇ ਕਿਹਾ, ਐਨਐਸਏ ਲਗਾ ਕੇ ਉਹਨਾਂ ਨੂੰ ਅਸਾਮ ਦੀ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਹੈ। ਉਹਨਾਂ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ, ਧਰਮ ਪਤਨੀ ਅਤੇ ਭੈਣ ਨਾਲ ਹਰ ਤਰ੍ਹਾਂ ਦਾ ਸਾਥ ਦੇਣ ਲਈ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਨਾਲ ਜੁੜੀਆਂ ਹਾਂ। ਤਾਂ ਦੱਸ ਦਈਏ, ਜਿੱਥੇ ਪੰਜਾਬ ਦੇ ਵਿੱਚ ਵੱਡੇ ਤੌਰ ਤੇ ਬੀਬੀਆਂ ਵੀ Bhai Amritpal singh khalsa ਜੀ ਨਾਲ ਜੁੜ ਰਹੀਆਂ ਨੇ, ਕਿਉਂਕਿ ਜਦੋਂ ਉਹ ਜੇਲ੍ਹ ਤੋਂ ਬਾਹਰ ਸੀਗੇ, ਉਹਨਾਂ ਨੇ ਕਾਫੀ ਨੌਜਵਾਨ ਪੀੜ੍ਹੀ ਨੂੰ ਜਿਹੜਾ ਨਸ਼ਿਆਂ ਤੋਂ ਬਚਾਇਆ। ਭਾਵੇਂ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਉਹਨਾਂ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਤੇ ਇਲਜ਼ਾਮ ਲਗਾ ਰਹੇ ਨੇ ਕਿ ਇਹ ਜਿਹੜੀਆਂ ਜੇਲ੍ਹ ਦੇ ਵਿੱਚ ਬੈਠਾ ਨਸ਼ੇ ਖਾਂਦਾ ਹੈ, ਇਹ ਕੈਪਸੂਲ ਖਾਂਦਾ ਹੈ, ਲੇਕਿਨ ਲੋਕਾਂ ਨੇ ਵੱਡੇ ਇਕੱਠ ਵਿਖਾ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਹੱਕ ਦੇ ਵਿੱਚ ਖੜੇ ਆ। ਜਿੱਥੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕੀਤੀ ਗਈ ਤਾਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੇ ਕਿਹਾ ਸੀ 117 ਸੀਟਾਂ ਤੋਂ ਆਪਦੇ ਉਮੀਦਵਾਰ ਐਲਾਨ ਕਰਾਂਗੇ, ਜਿਹਦਾ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਹੱਕ ਦੇ ਵਿੱਚ ਅੱਜ ਵੀ ਪੰਜਾਬੀਅਤ ਜਾਗਦੇ ਨੇ ਤੇ ਪੰਜਾਬ ਉਹਨਾਂ ਦੇ ਹੱਕ ਵਿੱਚ ਖੜਾ ਹੈ। ਧੰਨਵਾਦ।